ਪਿੰਡ ਕੋਠੇ ਪ੍ਰੇਮਸਰ ਵਿੱਚ ਉਸ ਸਮੇਂ ਸੋਗ ਦੀ ਲਹਿਰ ਦੌੜ ਗਈ, ਜਦੋਂ ਇੱਕ ਚੁਤਾਲੀ ਸਾਲਾ ਵਿਅਕਤੀ ਨੇ ਕਰਜ਼ੇ ਅਤੇ ਮਾਨਸਿਕ ਤਣਾਅ ਦੇ ਚਲਦਿਆਂ ਕੋਈ ਜ਼ਹਿਰੀਲੀ ਚੀਜ਼ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਪਛਾਣ ਸੁਖਵਿੰਦਰ ਸਿੰਘ ਪੁੱਤਰ ਚਰਨ ਸਿੰਘ ਵਜੋਂ ਹੋਈ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਅਤੇ ਪਰਿਵਾਰ ਵਿੱਚ ਮਾਤਮ ਦਾ ਮਾਹੌਲ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਭਰਾ ਭੁਪਿੰਦਰ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਸੁਖਵਿੰਦਰ ਪਿਛਲੇ ਕਾਫੀ ਸਮੇਂ ਤੋਂ ਕਰਜ਼ੇ, ਟੈਨਸ਼ਨ ਅਤੇ ਡਿਪਰੈਸ਼ਨ ਤੋਂ ਬਹੁਤ ਪਰੇਸ਼ਾਨ ਸੀ। ਇਸੇ ਪਰੇਸ਼ਾਨੀ ਦੇ ਚਲਦਿਆਂ ਉਸਨੇ ਇਹ ਖੌਫਨਾਕ ਕਦਮ ਚੁੱਕਿਆ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਭਾਜੀ, ਜਿਸ ਇੱਕ ਨੌਜਵਾਨ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਮੇਰੇ ਬ੍ਰਦਰ ਸੀਗੇ ਜੀ।
ਕੀ ਨਾਮ ਸੀ ਜੀ ਉਹਨਾਂ ਦਾ?
ਸੁਖਵਿੰਦਰ ਸਿੰਘ ਜੀ।
ਇਹ ਕਿੱਦਾਂ ਹਾਦਸਾ ਹੋ ਗਿਆ ਜੀ?
ਇਹ ਬਸ ਟੈਨਸ਼ਨ ਸੀਗੀ, ਡਿਪਰੈਸ਼ਨ ਸੀਗਾ ਜਾਂ ਕਰਜ਼ੇ ਦਾ ਲਾ ਲਓ ਤੁਸੀਂ, ਬਸ ਇਹਦੇ ਚ ਘੁੱਟੇ ਜੇ ਰਹਿੰਦੇ ਸੀਗੇ, ਘੁੱਟੇ ਘੁੱਟੇ ਇਹਨਾਂ ਨੇ ਬਸ ਇਹ ਕਦਮ ਚੱਕ ਲਿਆ।
ਪਹਿਲਾਂ ਜ਼ਮੀਨ ਜਮੂਨ ਵੀ ਵੇਚਤੀ ਜੀ ਉਹ।
ਅੱਛਾ ਜੀ।
ਤੇ ਬਸ ਜ਼ਮੀਨ ਸੀ, ਕਰਜ਼ੇ ਦਾ ਕਾਰਨ ਮੰਨ ਲਓ ਜਾਂ ਕਮੇ ਲਾ ਲਓ, ਟੈਨਸ਼ਨ ਲਾ ਲਓ ਜਾਂ ਬੈਂਕ ਵਾਲੇ ਤੰਗ ਜਿਹਾ ਕਰਦੇ ਸੀਗੇ, ਉਹਦੇ ਕਰਕੇ ਫਿਰ ਇਹਨਾਂ ਨੂੰ ਇਹ ਕਦਮ ਚੱਕ ਲਿਆ ਜੀ।
ਭਾਜੀ,
ਇਹਦੇ ਪਰਿਵਾਰ 'ਚ ਹੋਰ ਪਿੱਛੇ ਕੌਣ ਕੌਣ ਹੈ ਜੀ?
ਇਹਨਾਂ ਦੇ ਇੱਕ ਵਾਈਫ ਆ ਇਹਨਾਂ ਦੀ ਤੇ ਇੱਕ ਬੇਟਾ ਤੇ ਇੱਕ ਬੇਟੀ ਆ ਜੀ।
ਠੀਕ ਹੈ ਭਾਜੀ।
ਹਾਂਜੀ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਭਾਜੀ, ਜੋ ਤੁਹਾਡੇ ਪਿੰਡ 'ਚ ਅੱਜ ਭਾਣਾ ਵਾਪਰਿਆ, ਇੱਕ ਨੌਜਵਾਨ ਅਹ, ਦੀ ਡੈਥ ਹੋ ਗਈ, ਕੀ ਕੀ ਕਾਰਨ ਹੈ?
ਸੁਸਾਈਡ ਕੀਤਾ ਉਹਨਾਂ ਨੇ, ਕੀ ਕਾਰਨ?
ਤਾਂ ਕਰਜ਼ੇ ਦਾ ਸੀਗਾ ਜੀ, ਕਰਜ਼ੇ ਦੀ ਪੰਡ ਸੀਗੀ ਵੱਡੀ। ਪਹਿਲਾਂ ਜ਼ਮੀਨ ਜਮੂਨ ਵੀ ਵੇਚੀ ਉਹਨੇ, ਨਹੀਂ ਕਰਜ਼ਾ ਉਤਰਿਆ, ਤਾਂ ਕਰਕੇ ਉਹ ਥੋੜਾ ਡਿਪਰੈਸ਼ਨ 'ਚ ਜ਼ਿਆਦਾ ਰਹਿੰਦਾ ਸੀ ਤੇ ਅੱਜ ਉਹਨੇ ਬਿਨਾਂ ਦੱਸੇ ਹੀ ਕਿਸੇ ਨੂੰ ਦਵਾਈ ਪੀ ਲਈ ਤੇ ਡੈਥ ਹੋ ਗਈ ਉਹਨਾਂ ਦੀ।
ਕਿਸੇ ਨੇ ਉਹਨਾਂ ਨੂੰ ਕੋਈ ਧਮਕੀ ਤਾਂ ਨਹੀਂ ਦਿੱਤੀ ਜਾਂ
ਕਿਵੇਂ ਪਤਾ ਲੱਗਿਆ ਜੀ?
ਨਹੀਂ ਨਹੀਂ, ਕੋਈ ਧਮਕੀ ਨਹੀਂ ਜੀ।
ਕਿਸੇ ਕਿਸਮ ਦਾ ਕੋਈ ਟੌਰਚਰ ਕਰਦਾ ਹੋਵੇ, ਕੋਈ ਪਰੇਸ਼ਾਨੀ ਹੋਵੇ?
ਨਹੀਂ, ਕੋਈ ਨਹੀਂ, ਕਿਸੇ ਨੇ ਪਰੇਸ਼ਾਨ ਨਹੀਂ।
ਦੱਸਿਆ ਨਹੀਂ ਸਾਨੂੰ, ਪਤਾ ਨਹੀਂ ਇਸ ਚੀਜ਼ ਬਾਰੇ ਵੀ ਕੀ ਧਮਕੀ ਹੈ ਜਾਂ ਕੀ ਗੱਲਬਾਤ ਆ, ਪਤਾ ਨਹੀਂ ਇਸ ਚੀਜ਼।
ਭਾਜੀ, ਪਤਾ ਕਦੋਂ ਲੱਗਿਆ ਆਪਾਂ ਨੂੰ ਕਿ ਉਹਨੂੰ ਕਿੱਦਾਂ ਕਰਕੇ ਦਵਾਈ ਪੀ ਲਈ?
ਉਹ ਤਾਂ ਜਦੋਂ ਅਹ, ਦਰਦ ਉਹਨੇ ਜ਼ਿਆਦਾ ਹੋ ਗਿਆ, ਫਿਰ ਘਰਦਿਆਂ ਨੇ ਪੁੱਛਿਆ, ਫਿਰ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਦਵਾਈ ਪੀ ਗਿਆ।
ਅੱਛਾ, ਪਹਿਲਾਂ ਦਵਾਈ ਪੀ ਕੇ ਘਰੇ ਲੇਟ ਗਏ ਸੀ ਜੀ?
ਹਾਂਜੀ, ਲੇਟ ਗਿਆ ਸੀਗਾ।
ਕੀ ਕੰਮ ਕਰਦੇ ਸੀਗੇ?
ਇਹ ਖੇਤੀਬਾੜੀ ਦਾ ਜਾਂ ਗਾਵਾਂ ਰੱਖੀਆਂ ਹੋਈਆਂ ਸੀ, ਬਸ ਆਹੀ ਸੀਗਾ।
Dairy farm.
ਹਾਂ, ਛੋਟਾ ਜਿਹਾ ਹੀ ਕੰਮ ਸੀ।
ਛੋਟਾ ਜਿਹਾ ਕੰਮ ਸੀ, ਛੋਟਾ ਜਿਹਾ।
ਠੀਕ ਹੈ ਜੀ। ਸਰ, ਕੀ ਨਾਮ ਹੈ ਜੀ?
ਇਹ ਇਹਦਾ ਮ੍ਰਿਤਕ ਸੁਖਵਿੰਦਰ ਸਿੰਘ ਆ ਜੀ, ਸਾਨੂੰ ਚਰਨ ਸਿੰਘ, ਕੋਠੇ ਪ੍ਰੇਮਸਰ ਦਾ ਰਹਿਣ ਵਾਲਾ ਸੀ।
ਇਹ ਕੀ ਘਟਨਾ ਵਾਪਰੀ ਹੈ ਭਾਜੀ?
ਇਹਨੇ ਕੋਈ ਦਵਾਈ, ਜ਼ਹਿਰੀਲੀ ਦਵਾਈ ਇਹਦੇ ਪੀਤੀ ਆ। ਕਾਰਵਾਈ ਕਰ ਰਿਹਾ, ਦੇਖਦੇ ਹਾਂ, ਪੁੱਛ ਪੁੱਛਗਿੱਛ ਕਰਦੇ ਕੀ ਹੁੰਦਾ।
ਠੀਕ ਹੈ ਜੀ।
ਤੁਸੀਂ ਤੁਹਾਡੀ ਜਾਂਚ ਦੇ ਵਿਸ਼ੇ ਵਿੱਚ ਕੋਈ ਆਇਆ ਸਾਹਮਣੇ ਕੋਈ ਤੱਥ?
ਨਹੀਂ, ਹਜੇ ਕੋਈ ਨਹੀਂ ਆਇਆ, ਹਜੇ ਤਾਂ ਪਤਾ ਹੀ ਲੱਗਿਆ ਵਾ। ਕਾਰਵਾਈ ਦੇ ਕੁਛ ਬਿਆਨ ਲੈ ਕੇ ਸਾਰਾ ਕੁਛ।
ਠੀਕ ਹੈ ਸਰ।